ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਕੰਦੇ ਵਾਲਾ ਬਾਈ ਜੱਗੂ ਕੋਲੇ ਸੱਜਣੋਂ ਪਹੁੰਚੇ ਆ। ਸੱਜਣੋਂ, ਟੌਪ ਦੀ ਜਰਸੀ ਆ, ਪਹਿਲਾ ਸੂਆ ਸੂੰਦੀ ਤੇ ਬਹੁਤ ਚੰਗੇ ਰਿਕਾਰਡ ਦੀ ਹੈ ਦੋਸਤੋ। ਬਾਈ ਇਹਦਾ ਫਾਰਮ ਤੋਂ ਆਈ ਹੈ ਦੋਸਤੋ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜ਼ਿਲ੍ਹਾ ਮੁਕਤਸਰ ਆ ਦੋਸਤੋ ਤੇ ਤਹਿ- ਤਹਿਸੀਲ ਵੀ ਦੋਸਤੋ ਮੁਕਤਸਰ ਹੀ ਆ। ਆਓ ਬਾਈ, ਕਰਦੇ ਆ ਗੱਲਬਾਤ ਤੇ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ, ਕਿਰਪਾ ਵੀਰੇ, ਤੁਸੀਂ ਦੱਸੋ?
ਠੀਕ ਆ। ਅੱਜ ਫਿਰ ਜਰਸੀ ਲਿਆਂਦੀ ਹੈ?
ਹਾਂ, ਜਰਸੀ ਲਿਆਂਦੀ, ਬਹੁਤ ਚੰਗੀ।
ਨਗੀਨਾ ਹੀ ਭਾਲ ਲਿਆਂਦਾ।
ਹਾਂ ਬਾਈ, ਮਿਲ ਜਾਂਦਾ ਕਰਮਾਂ 'ਚ। ਹੁਣ ਆਪਾਂ ਜਰਸੀ ਜ਼ਿਆਦਾ ਲੈਣੇ ਕਰਕੇ ਆਪਾਂ ਨੂੰ ਪਹਿਲਾਂ ਫੋਨ ਆ ਜਾਂਦਾ ਹਨਾ ਵੀਰੇ।
ਠੀਕ ਆ।
ਹਾਂਜੀ।
ਕੀ ਰਿਕਾਰਡ ਆ ਭਰਾ ਫਿਰ ਇਹਦਾ?
ਇਹ ਬੱਚੀ ਦੋ ਦੰਦ ਆ ਵੀਰੇ।
ਦੋ ਦੰਦ ਆ ਮੂੰਹ।
ਹਾਂ, ਫਾਰਮ ਦੀ ਆ ਬੱਚੀ।
ਫਾਰਮ ਚੋਂ ਆਈ ਆ?
ਹਾਂਜੀ।
ਆਪਣੀ ਇਧਰੋਂ ਲੋਕਲ?
ਇਧਰੋਂ ਆਪਣੇ ਮੁਕਤਸਰ ਲੋਕਲ ਦੀ ਆ ਬੱਚੀ।
ਠੀਕ ਆ।
ਬਾਕੀ ਕਨਫਰਮ ਨਹੀਂ ਹੈਗਾ, ਸ਼ਾਇਦ ਵਰਲਡ ਵਾਈਡ ਸੈਰ ਅਮਿਤ ਦਾ, ਆਪ ਵਰਲਡ ਵਾਈਡ ਸੈਰ ਦੀ ਆ ਕਿ ਇੱਕ ਅਮਿੱਤੀ ਬੋਲਾ ਸ਼ਾਇਦ ਏਬੀਐਸ ਦਾ, ਪਤਾ ਨਹੀਂ।
ਅੱਛਾ
ਉਹ ਮੁੰਡਾ ਹੈ ਨਹੀਂ ਸੀ ਆਪ ਜ਼ਿਆਦਾ ਨਹੀਂ।
ਅੱਛਾ, ਬਾਹਲਾ ਕਨਫਰਮ ਨਹੀਂਗਾ ਵੀ ਹੈ ਵਰਲਡ ਵਾਈਡ ਦੇ।
ਹਾਂ, ਇਹਨਾਂ ਦੋਨਾਂ ਚੋਂ ਆ, ਜਿਹੜੀ ਤੇ ਮਰਜ਼ੀ ਹੋਵੇ।
ਅੱਛਾ, ਠੀਕ।
ਹਾਂ, ਬਾਕੀ ਕਨਫਰਮ ਨਹੀਂ, ਜਿਹੜਾ ਬੰਦਾ ਵੀ ਫੋਨ ਲਾਊਗਾ ਕਨਫਰਮ ਕਰਾ ਦਾਂਗੇ।
ਹਾਂ,
ਬੰਦਾ ਹੈ ਨਹੀਂ ਸੀ, ਫੋਨ ਤੇ ਗੱਲ ਹੋਈ ਇਹਦਾ ਮੁੰਡੇ ਦੀ।
ਠੀਕ ਹੈ। ਤੇ ਅੱਗੇ ਕਿਹੜਾ ਸੀਮਨ ਲੱਗਿਆ ਭਰਾ?
ਸੌਦਾ ਅੱਗੇ ਦਾ ਚਾਲੀ ਇੱਕ ਛਿਆਲੀ ਲੱਗਾ ਡੈਨਮਾਰਕ ਦਾ।
ਚਾਲੀ ਇੱਕ ਛਿਆਲੀ ਡੈਨਮਾਰਕ ਦਾ।
ਹਾਂ, ਡੈਨਮਾਰਕ ਦਾ ਹੀ।
ਠੀਕ ਆ। ਮਦਰ ਰਿਕਾਰਡ ਕੀ ਦੱਸਿਆ ਬਾਈ?
ਮਦਰ ਕਾਰ ਚੌਵੀ ਪੱਚੀ ਕਿਲੋ ਸੀਗਾ ਵੀਰੇ।
ਚੌਵੀ ਪੱਚੀ ਕਿਲੋ।
ਹਾਂਜੀ।
ਠੀਕ ਆ। ਇਹਦੀ ਕੀ ਜੱਜਮੈਂਟ ਕਰਦੇ ਆ ਬਾਈ?
ਇਹਦੀ ਮਦਰ ਹੁਣ ਤਾਂ ਦੇ ਰਹੀ ਆ ਮੇਰੇ ਹਿਸਾਬ ਚ ਤੀਹ ਦੇ ਘਰਾਂ ਨੂੰ ਦੁੱਧ ਦੇ ਰਹੀ ਆ।
ਅੱਛਾ, ਇਹ ਪਹਿਲੇ ਸੂਏ ਦੀ ਹੈ ਕਿ ਇਹ ਪਹਿਲੇ ਸੂਏ ਦੀ ਹੈ?
ਹਾਂਜੀ, ਉਹਦੀ ਮਦਰ ਇਹ ਪਹਿਲੇ ਸੂਏ ਦੀ ਵੀਰੇ। ਹਾਂਜੀ, ਦੋ ਦੰਦ ਹੋ ਚੱਲੀ ਆ ਵੀਰੇ।
ਠੀਕ ਹੈ। ਕਿੰਨੇ ਕੁ ਦਿਨ ਲੈਂਦੀ ਹੈ ਪਰ?
ਵੀਰੇ ਵੀਹ ਦਿਨ ਲੈ ਜੂਗੀ ਠੰਡੇ।
ਵੀਹ ਦਿਨ ਲੈਂਦੀ ਹੈ।
ਅੱਜ ਹੈਗੀ ਇੱਕੀ ਤਰੀਕ, ਦਸ ਤਰੀਕ ਨੂੰ ਬੰਦੇ ਨੇ ਦੱਸਿਆ ਵੀ ਦਿਨ ਪੂਰੇ ਹੋਣੇ ਦੇ ਉੱਤੇ ਲਊਗੇ।
ਹਾਂ, ਠੀਕ ਆ। ਲਓ ਵੀ ਸੱਜਣੋ, ਇਹ ਵੀ ਨਗੀਨਾ ਤੁਹਾਡੇ ਲਈ ਹੈ ਦੋਸਤੋ। ਪੰਜਾਬ ਵਾਲੀ ਜਰਸੀ ਵੇਖ ਸਕਦੇ ਆ, ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ।
ਨਿੱਕਾ ਕੰਨ ਆ ਜਮਾਂ ਬੱਚੀ ਦਾ,
ਬਿਲਕੁਲ ਨਿੱਕਾ ਬੋਦੀ ਵਾਲੀ ਵਹਿੜ ਆ ਦੋਸਤੋ। ਪੂਰੇ ਚੰਗੇ ਕੱਦ ਕਾਠ ਵਾਲੀ ਹੈ ਦੋਸਤੋ, ਕੋਈ ਛੋਟੇ ਕੱਦ ਕਾਠ ਵਾਲੀ ਨਹੀਂ। ਹਵਾਨੇ ਦੀ ਤਿਆਰੀ ਦੋਸਤੋ ਤੁਸੀਂ ਵੇਖ ਸਕਦੇ ਆ, ਬਹੁਤ ਸੋਹਣੀ ਤਿਆਰੀ ਹੈ ਦੋਸਤੋ।
ਰਹੂ ਬੰਦ ਅਡਰ, ਪਰ ਨਾੜਾਂ ਵੇਖੀ ਠਾਉਂਦੀ ਬੱਚੀ।
ਵੇਖ ਸਕਦੇ ਆ, ਪੂਰਾ ਫਿਕਸ ਆਰਡਰ ਦੇ ਵਿੱਚ ਆ ਦੋਸਤੋ। ਬਹੁਤ ਸੋਹਣੀ ਤਿਆਰੀ ਕਰ ਜਾਣੀ ਹੈ ਦੋਸਤੋ। ਹਜੇ ਦਸ ਦਿਨ ਬਾਈਆਂ ਦਾ, ਵੀਹ ਦਿਨ ਵੀਹ ਦਿਨ ਦੋਸਤੋ ਇਹਦੇ ਬਾਕੀ ਆ ਹਜੇ।
ਵੀਹ ਦਿਨ ਵੀਰੇ ਪਏ ਆ ਪੂਰੇ ਠੰਡੇ। ਹਾਂਜੀ,
ਵੇਖ ਸਕਦੇ ਆ ਤਿਆਰੀ ਹਵਾਨੇ ਦੀ ਦੋਸਤੋ ਹੁਣ ਵੀ ਬਹੁਤ ਸੋਹਣੀ ਆ, ਵੇਖ ਸਕਦੇ ਆ।
ਐਨ ਵੀਰੇ ਖਲਾਰ ਖਲਾਰ ਕੇ ਲੱਤਾਂ ਤੁਰਨਾ ਬੱਚੀ ਨੇ ਪੂਰੇ ਚੰਗੇ, ਮਤਲਬ ਕਿ।
ਬਹੁਤ ਜ਼ਿਆਦੇ ਤਿਆਰ ਹੋਣਾ ਦੋਸਤੋ ਬੈਠ ਨੇ, ਜਿਹੜੇ ਹਿਸਾਬ ਨਾਲ ਹਜੇ ਵੀਹ ਦਿਨ ਪਏ ਆ ਦੋਸਤੋ।
ਹਾਂਜੀ ਹਾਂ, ਇਹ ਨੀ ਵੀ ਝੋਲੀ ਨਹੀਂ ਬਣਾਉਂਦੀ, ਰੱਖੂ ਟਾਇਟ, ਰੱਖੂ ਚੌੜਾ।
ਫਿਕਸ ਆਰਡਰ ਦੇ ਵਿੱਚ ਰਹੂਗੀ, ਸੋਹਣਾ ਬਣਾਓ।
ਹਾਂ, ਰੱਖੂ ਫਿਕਸ, ਰੱਖੂਗੀ ਚੌੜਾ ਜਮਾਂ, ਲੱਤਾਂ ਚੌੜੀਆਂ ਕਰ ਕਰ ਤੁਰਨ ਵਾਲੀ ਬੱਚੀ।
ਤੋਰ ਕੇ ਬਾਈ ਇਹਨੂੰ।
ਹਾਂਜੀ, ਤੋਰ ਦਿੰਦੇ ਵੀਰੇ।
ਦੋਸਤੋ, ਅੱਜ ਹੀ ਬਾਈ ਹੁਣੇ ਗੱਡੀ ਤੋਂ ਲਾਹੀ ਆ, ਇਹ ਬਾਈ ਨੇ ਲੈ ਕੇ ਆਂਦੀ ਆ।
ਦੇਖ ਸਕਦੇ ਆ ਬਹੁਤ ਸੋਹਣਾ ਹਵਾਨਾ ਦੋਸਤੋ, ਜਿੰਨੀ ਵੀ ਸਿਫਤ ਕੀਤੀ ਜਾਵੇ ਉਨੀ ਥੋੜੀ ਆ। ਤੇ ਬਾਕੀ ਦੋਸਤੋ ਕੱਦ ਕਾਠ ਵੀ ਚੰਗਾ, ਕੋਈ ਛੋਟੇ ਕੱਦ ਕਾਠ ਵਾਲੀ ਨਹੀਂ।
ਹਾਂ, ਛੋਟੇ ਤੇ ਨਹੀਂ ਹੈਗੀ।
ਜੇ ਕੋਈ ਵੀਰ ਆਖੇ ਹਿਮਾਚਲ ਵਾਲੀ ਆ, ਹਿਮਾਚਲ ਵਾਲੀ ਹੈ ਨਹੀਂ ਦੋਸਤੋ, ਪੰਜਾਬ ਵਾਲੀ ਜਰਸੀ ਆ, ਸੋਹਣੇ ਕੱਦ ਕਾਠ ਦੇ ਵਿੱਚ ਆ ਦੋਸਤੋ। ਬਾਕੀ ਰਾਜੀ ਪਲੀ ਆ ਦੋਸਤੋ।
ਇਹੋ ਜਿਹੇ ਨਗੀਨੇ ਸੁਖਰਾਜ ਮਿਲਦੇ ਕਦੇ ਕਦੇ ਛੇ ਮਹੀਨਿਆਂ ਦੇ ਵਿੱਚ ਵਿੱਚ।
ਸਹੀ ਗੱਲ ਆ, ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਕਿਤੋਂ ਹੱਥ ਧਰਾ ਵਹਿੜ ਹੈ ਨਹੀਂ ਜੀ ਦੋਸਤੋ।
ਹਾਂ, ਬਹੁਤ ਚੰਗੀ ਬੱਚੀ ਹੈ। ਹਾਂਜੀ,
ਦੇਖ ਸਕਦੇ ਆ ਮੂਰਤ ਵਰਗੀ ਵਹਿੜ ਆ ਦੋਸਤੋ,
ਨਿੱਕਾ ਬੂਥਾ, ਨਿੱਕੇ ਨਿੱਕੇ ਕੰਨ ਬੱਚੀ ਦੇ, ਬੋਦੀ ਬਹੁਤ।
ਬਿਲਕੁਲ ਸਾਫ ਸੁਥਰੇ ਹਵਾਨੇ ਦੇ ਵਿੱਚ, ਬਹੁਤ ਸੋਹਣਾ ਥਣ ਆ ਦੋਸਤੋ, ਵੀਹ ਦਿਨਾਂ ਦੀ ਕੱਚੀ।
ਹਾਂ, ਥਣ ਵਧੀਆ ਮੁੱਠੀ ਵਾਲਾ ਰੱਖੋਗੇ, ਜੇ ਕਿਸੇ ਨੇ ਹੱਥੀ ਚੋਣਾ ਉਹ ਵੀ ਮੁੱਠੀ ਵਾਲਾ, ਮਸ਼ੀਨੀ ਥਣ ਵੀ ਬਹੁਤ ਵਧੀਆ ਰੱਖੋਗੇ।
ਠੀਕ ਆ, ਤੇ ਕੀ ਮੁੱਲ ਭਾਅ ਕਰਾਂਗੇ?
ਮੌਖਤਾ ਲਈ ਮੁੱਲ ਉਹ ਪਚਾਸੀ ਹਜ਼ਾਰ ਦੀ ਦੇਵਾਂਗੇ ਬੱਚੀ।
ਪਚਾਸੀ ਹਜ਼ਾਰ ਦੀ ਮਾਨਤਾਨ।
ਹਾਂਜੀ, ਮਾਨ ਤਾਂ ਜਿਹੜਾ ਕੋਈ ਦੂਰੋਂ ਆਊਗਾ ਹਜ਼ਾਰ ਖੰਡ ਹੋਊਗੀ ਤਾਂ।
ਲਓ ਵੀ ਸੱਜਣੋ, ਪਚਾਸੀ ਹਜ਼ਾਰ ਰੁਪਿਆ ਡਿਮਾਂਡ ਆ।
ਹਾਂ, ਜਿੱਦਣ ਤਿਆਰ ਹੋ ਗਈ ਪੂਰੇ ਲੱਖ ਦੀ ਆ,
ਲਓ ਵੀ ਸੱਜਣੋ, ਹੁਣ ਪਚਾਸੀ ਹਜ਼ਾਰ ਦੀ ਬਾਈਆਂ ਦਾ ਮਾਨਤਾਨ ਹੋ ਜਾਊਗਾ। ਜਿੱਦੇ ਦੋਸਤੋ ਵੀਹ ਦਿਨਾਂ ਨੂੰ ਤਿਆਰ ਹੋ ਗਈ ਤਾਂ ਬਾਈਆਂ ਦਾ ਲੱਖ ਰੁਪਈਏ ਦੀ ਵੇਚ ਦਿਆਂਗੇ ਆਪਾਂ।
ਪੂਰੇ ਲੱਖ ਦੀ ਆ।
ਤੇ ਦੋਸਤੋ ਇੱਥੇ ਆ ਕੇ ਤੁਸੀਂ ਤਸੱਲੀ ਕਰ ਲੈਣੀ, ਨੰਬਰ ਆ ਜਿਹੜਾ ਦੋਸਤੋ ਬਾਈ ਦਾ ਸਕਰੀਨ ਤੇ ਚੱਲੂਗਾ, ਦੇਖ ਸਕਦੇ ਆ।
ਤੋਰਾਂ ਦਾ ਉਹਦਾ ਠੰਡੀ ਆ ਬੱਚੀ।
ਬਾਕੀ ਸੀਲ ਠੰਡੀ ਆ ਦੋਸਤੋ, ਇੱਥੇ ਆ ਕੇ ਤੁਸੀਂ ਤਸੱਲੀ ਕਰਕੇ ਸੌਦਾ ਕਰ ਲਿਓ ਜੀ। ਬਾਈ ਦਾ ਨੰਬਰ ਆ ਜਿਹੜਾ ਦੋਸਤੋ ਸਕਰੀਨ ਤੇ ਚੱਲ ਰਿਹਾ। ਪਿੰਡ ਮਕੰਦੇ ਵਾਲਾ, ਜ਼ਿਲ੍ਹਾ ਮੁਕਤਸਰ, ਤਹਿਸੀਲ ਵੀ ਦੋਸਤੋ ਮੁਕਤਸਰ ਹੀ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ।
ਡੀਕਿਆਂ ਕਰ ਦੇ ਡੀਕਿਆਂ।
ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।
ਬੱਚੀਆਂ ਆਪਣੀਆਂ ਬੱਚੀਆਂ ਵੀਰੇ ਹੈਗੀਆਂ ਦੋ
ਤੇ ਇੱਕ ਦੋਸਤੋ ਬਾਈ ਕੋਲੇ ਵੱਛੀਆਂ ਪਿਛਲੀ ਵੀਡੀਓ 'ਚ ਵੀ ਆਪਾਂ ਪਾਉਣੀਆਂ ਸੀ ਤੇ ਉਹ ਰਹਿ ਗਈਆਂ ਸੀ ਦੋਸਤੋ, ਉਹ ਵੀ ਤੁਹਾਨੂੰ ਵਿਖਾਉਣੇ ਆ, ਉਹ ਵੀ ਬਾਈਆਂ ਦਾ ਸੇਲ ਕਰ ਦਾਂਗੇ ਦੋਸਤੋ। ਗਰਮੀ ਜ਼ਿਆਦੇ ਆ, ਫਿਰ ਥੋੜੀ ਦਿੱਕਤ ਆਈ ਪਈ ਆ ਬਾਈਆਂ ਦਾ, ਊਂ ਤਾਂ ਵੈਸੇ ਰੱਖਣੀਆਂ ਸੀ ਆਪਾਂ।
ਬੱਚੀਆਂ ਦਾ ਰੱਖਣ ਵਾਸਤੇ ਲਈਆਂ ਸੀ।
ਹਾਂਜੀ ਭਰਾ, ਆਹ ਇਹਦੀ ਦਾ ਡਿਟੇਲ ਦੱਸਿਓ ਜੀ, ਕੀ ਹਿਸਾਬ ਕਿਤਾਬ ਆ, ਕਿੰਨੇ ਚਿਰ ਦੀ ਹੋਊਗੀ ਇਹ?
ਇਹ ਵੀਰੇ ਸਾਢੇ ਪੰਜਾਂ ਮਹੀਨਿਆਂ ਦੀ ਆ, ਨਾ ਸਾਢੇ ਚਾਰਾਂ ਮਹੀਨਿਆਂ ਦੀ ਆ ਇਹ।
ਇਹ ਸਾਢੇ ਇਹ ਸਾਢੇ ਚਾਰਾਂ ਮਹੀਨਿਆਂ ਦੀ।
ਹਾਂਜੀ,
ਠੀਕ ਆ, ਖੀਰੀ ਆ ਹਨਾ ਵੈਸੇ?
ਖੀਰੀ ਆ। ਇਹਦੇ ਥੋੜੀ ਜੱਤ ਜੁੱਤ ਜੀ ਵਾਹਵਾ ਸੀਗੀ ਕਿਉਂਕਿ ਹਜੇ ਲਵੀ ਉਮਰ ਸੀ ਇਹਦੀ।
ਅੱਛਾ ਅੱਛਾ,
ਜੱਤ ਆਪਾਂ ਇਹਦੀ ਟ੍ਰੇਮਰ ਲੱਗਾ ਹੋਇਆ ਹੁਣ ਇਹਦੇ, ਉਹਦਾ ਰਾਜੀ ਆ, ਉਹ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਠੀਕ ਹੈ।
ਇਹ ਫਰੀਡਮ ਟੀਕਾ ਆਇਆ ਸੀ ਕੋਈ ਏਬੀਐਸ ਦਾ, ਉਹਦੀ ਆ ਬਈ ਇਹ ਫਰੀਡਮ ਫਰੀਡਮ ਆਇਆ ਸੀ ਕੋਈ ਜੀ ਤੋਂ ਲਈ ਆ ਬੰਦੇ ਤੋਂ, ਉਹਨੇ ਦੱਸਿਆ ਆਪਾਂ ਨੂੰ, ਬਾਕੀ knowledge ਨਹੀਂ ਪਤਾ ਨਹੀਂ ਏਬੀਐਸ ਦਾ ਪਤਾ ਨਹੀਂ ਕਿਹਦਾ, ਪਰ ਫਰੀਡਮ ਕਿਹਾ ਉਹਨੇ ਮੈਨੂੰ ਬਈ ਉਹਦੀ ਬੱਚੀ ਆ।
ਕਿਹੜਾ? ਫਰੀਡਮ A B A B S the ਫਰੀਡਮ ਸੀਮਨ ਦੀ ਹੈ ਬੱਚੀ। ਅੱਛਾ ਠੀਕ ਹੈ।
ਹਾਂਜੀ, ਬਹੁਤ ਚੰਗੀ, ਚਾਰੇ ਥਣ ਵੀਰੇ,
ਤੇ ਥੱਲੋਂ ਬਈ ਥਣ ਕੱਲੇ ਕੱਲੇ ਹੀ ਕੋਈ ਫੋੜ ਛਾਂਗ
ਫੋਰਸਾਂ ਕੋਈ ਨਹੀਂ ਹੈਗਾ ਵੱਡੇ ਬਾਈ।
ਮੜਾ ਵਿਖਾਈਏ।
ਹਾਂਜੀ ਹਾਂਜੀ ਜ਼ਰੂਰ ਵੀਰੇ,
ਲਓ ਵੀ ਸੱਜਣੋ, ਝੋਲੀ ਝਾਲੀ ਤੁਹਾਨੂੰ ਵਿਖਾਉਣੇ ਆ ਥੱਲੋਂ ਰੋਕ ਕੇ ਇੱਕ ਮਿੰਟ। ਦੇਖ ਸਕਦੇ ਆ ਦੋਸਤੋ, ਬਿਲਕੁਲ ਕੋਈ ਫੋੜ ਛਾਂਗ ਨਹੀਂ, ਚੰਗੀ ਝੋਲੀ ਆ ਦੋਸਤੋ। ਇਹਦਾ ਕੀ ਮੁੱਲ ਭਾਅ ਕਰਾਂਗੇ ਵੀ?
ਬਾਈ ਹਜ਼ਾਰ ਦੀ ਦੇਵਾਂਗੇ ਬਸ। ਬਸ ਮੁੱਲ ਮੁੱਲ ਕੁਛ ਨਹੀਂ ਕਰਨਾ।
ਬਾਈ ਹਜ਼ਾਰ ਦੀ ਦੇ ਦੇ।
ਦੋ ਤਿੰਨ ਗੱਟੇ ਇਹਨੂੰ ਫੀਡ ਤੇ ਚੱਲੀ ਜਾਂਦੇ ਆ ਬੱਚੀ ਨੂੰ, ਹਜੇ ਆਪਣੇ ਆਈ ਥੋੜੇ ਦਿਨ ਹੀ ਹੋਇਆ, ਫੀਡ ਫੂਡ ਚੰਗੀ ਖਾਂਦੀ ਆ।
ਠੀਕ ਠੀਕ ਹੈ, ਠੀਕ ਠੀਕ।
ਬਾਹਲਾ ਨਹੀਂ ਮੈਂ ਕਹਿੰਦਾ ਯਾਰ, ਦੋਵਾਂ ਤਿੰਨਾਂ ਮਹੀਨਿਆਂ ਨੂੰ ਹੀਟ ਰੱਖ ਜੂਗੀ ਬਸ, ਚੰਗਾ ਸੰਭਾਲ।
ਠੀਕ ਹੈ, ਜੇ ਕੋਈ ਚੰਗਾ ਸਮਾਈ ਵਾਲਾ। ਇਸ ਤੋਂ ਅੱਗੇ ਬਈ ਇਹਦੇ ਬਾਰੇ ਜਾਣਕਾਰੀ ਦਿਓ ਜੀ। ਇਹ ਥੋੜਾ ਜਿਹਾ ਕ੍ਰਾਸ ਪਾਨ ਦੇ ਵਿੱਚ ਹਨਾ।
ਇਹ ਯਾਰ ਆਪਣੇ ਕੋਲੋਂ ਗਈ ਸੀ ਜਰਸੀ, ਇਹਦੀ ਮਾਂ ਵੀਰੇ ਚੰਗੀ, ਮਤਲਬ ਉਹਨੇ ਦਿੱਤਾ ਸੀਗਾ ਸਤਾਈ ਅਠਾਈ ਕਿਲੋ ਦੁੱਧ ਇਹਦੀ ਮਾਂ ਨੇ ਪਹਿਲੇ ਸੂਏ ਦੀ ਆ।
ਠੀਕ ਠੀਕ।
ਠੀਕ ਆ, ਇਹ ਸਾਢੇ ਛੇ ਮਹੀਨਿਆਂ ਦੀ ਆ।
ਇਹ ਸਾਢੇ ਛੇ ਮਹੀਨਿਆਂ ਦੀ ਹੋ ਗਈ।
ਹਾਂ, ਤੇ ਇਹ ਇਹਨੂੰ ਬੁਖਾਰ ਹੋ ਗਿਆ ਸੀਗਾ, ਸਾਨੂੰ ਪਤਾ ਪਤਾ ਨਹੀਂ ਲੱਗਿਆ ਨੇ ਪੱਠੇ ਪੁੱਠੇ ਖਾਦੇ, ਕਿਉਂ ਖੁੱਲੀਆਂ ਹੁੰਦੀਆਂ ਇੱਧਰ, ਅਸੀਂ ਆਏ ਨਹੀਂ ਕਦੇ।
ਠੀਕ ਠੀਕ
ਥੋੜਾ ਜਿਹਾ ਲਿੱਸੀ ਜ਼ਰੂਰ ਹੋ ਗਈ ਪਰ ਇੰਨੀ ਨਹੀਂ ਹੈਗੀ।
ਠੀਕ।
ਪਿੱਠ ਪੁੜਾ ਦੇਖੇਂਗਾ ਤਾਂ ਬੋਲੀ ਚੌੜੀ।
ਬਾਕੀ ਦੋਸਤੋ ਗਰਮੀ ਬਹੁਤ ਪੈਂਦੀ ਹੈ, ਉੱਤੇ ਆਹ ਚਾਦਰ ਹੀ ਆ।
ਹਾਂ, ਇੱਕ ਨੂੰ ਚੇਚੜਾਂ ਦਾ ਟੀਕਾ ਲਵਾਇਆ ਸੀਗਾ, ਉਹਦੇ ਕਰਕੇ ਥੋੜੀ ਜ਼ਿਆਦਾ ਲਿੱਸੀ ਹੋ ਗਈ ਤੇ ਹੀਟ ਰੱਖ ਗਈ ਇੱਕ ਵਾਰੀ ਇਹ।
ਠੀਕ। ਹੀਟ ਰੱਖ ਗਈ।
ਹਾਂ, ਨਹੀਂ ਆਪਾਂ ਸਾਢੇ ਛੇ ਮਹੀਨੇ ਦੀ ਆ।
ਸਾਢੇ ਛੇ ਮਹੀਨਿਆਂ ਦੀ ਹੈ। ਲਓ ਵੀ ਸੱਜਣੋ, ਸਾਢੇ ਛੇ ਮਹੀਨਿਆਂ ਦੀ ਹੀਟ ਇਹ ਕੱਢਿਆ ਜੀ।
ਤੇ ਬਈ ਸਗਰਾ ਜਿਹੜਾ ਬੰਦਾ ਵੀ ਲੈ ਕੇ ਜਾਊਗਾ, ਲਿਖ ਕੇ ਦੇ ਦਾਂਗੇ ਕਾਪੀ ਤੇ ਵੀ ਇੰਨੀ ਕੁ ਬਣ ਬਣ ਕੇ ਸੋਣਾ ਇਹਨੇ ਲੇਟ ਲੇਟ ਕੇ, ਤੇ ਕੱਦ ਵੀ ਫੁੱਲ ਕਰੂਗੀ।
ਹੂੰ
ਬਿਊਟੀ ਵੇਖੋ ਬੱਚੀ ਦੀ।
ਵੇਖ ਸਕਦੇ ਦੋਸਤੋ, ਚੰਗੀ ਬਿਊਟੀ ਆ। ਤੇ ਬਾਕੀ ਥੱਲੋਂ ਥੱਲੋਂ ਵਿਖਾਉਣੇ ਆ ਦੋਸਤੋ ਤੁਹਾਨੂੰ। ਥਣ ਵੀ ਕੱਲਾ ਕੱਲਾ ਹੀ ਆ। ਰੋਕੀਏ ਬਈ ਮਾੜਾ ਜਿਹਾ।
ਹਾਂਜੀ ਬਾਈ ਜ਼ਰੂਰ। ਨਾ ਕਮਲੀ
ਥਣ ਵੇਖ ਸਕਦੇ ਆ ਦੋਸਤੋ, ਕੋਈ ਫੋੜ ਛਾਂਗ ਨਹੀਂ, ਕੱਲਾ ਕੱਲਾ ਥਣ ਆ ਦੋਸਤੋ।
ਕੱਦ।
ਸਾਢੇ ਛੇ ਮਹੀਨੇ ਉਮਰ ਆ। ਬਾਈਆਂ ਦਾ ਚਿੱਚੜਾਂ ਵਾਲਾ ਟੀਕਾ ਲੱਗਿਆ ਹੋਇਆ, ਇਸ ਕਰਕੇ ਥੋੜੇ ਪੱਠੇ ਪੁੱਠੇ ਘਟਾਏ ਵੇ ਆ ਨੇ।
ਹਾਂ, ਇਹਦਾ ਵੀ ਬਾਈ ਹਜ਼ਾਰ ਰੁਪਇਆ।
ਇਹਦਾ ਕੀ ਭਾਅ ਕਰਾਂਗੇ ਬਈ? ਇਹਦਾ ਵੀ ਬਾਈ ਹਜ਼ਾਰ।
ਹਾਂਜੀ, ਜਿੱਦਣ ਯਾਰ ਤਿਆਰ ਹੋ ਗਈ ਵੀਰੇ, ਆਪਾਂ ਉਹਦਾ ਨਹੀਂ ਇੰਨੀ ਗਾਰੰਟੀ ਲੈਂਦੇ, ਇਹਦੀ ਇੰਨੀ ਕਹਿੰਦੇ ਵੀ ਸਵਾ ਲੱਖ ਦੀ ਵਿਕੂ, ਕਿਉਂ ਇਹਦੀ ਮਾਂ ਵਾਲੀ ਚੰਗੀ ਸੀ।
ਠੀਕ ਆ, ਠੀਕ, ਸਹੀ ਗੱਲ ਆ। ਠੀਕ ਆ, ਆਪਣੇ ਕੋਲ ਵੀ ਵੇਚ ਕੇ ਗਈ ਸੀ।
ਹਾਂ, ਇਹ ਖੜੀ ਆਪਣੇ ਕੋਲੇ ਇਹ ਸੀਗੀ ਤਿੰਨਾਂ ਮਹੀਨੇ ਜਦੋਂ ਆਪਾਂ ਲਿਆਂਦੀ ਆ, ਚੰਗੀ ਸੀ, ਦੋ ਤਿੰਨ ਮਹੀਨੇ ਹੋ ਗਏ ਆਪਣੇ ਕੋਲੇ ਆਏ ਨੂੰ, ਪਰ ਯਾਰ ਸਾਂਭਦੇ ਨਹੀਂ ਪਸ਼ੂ, ਅਸੀਂ ਤਾਂ ਸਾਰਾ ਦਿਨ ਬਾਹਰ ਰਹਿੰਦੇ ਆ ਬਾਈ।
ਠੀਕ ਠੀਕ, ਸਹੀ ਗੱਲ,
ਸੋਚਿਆ ਸੀਗਾ ਵੀ ਛੱਟ ਰੱਖਾਂਗੇ, ਪਰ ਸਾਂਭਦੇ ਨਹੀਂ।
ਸਹੀ ਗੱਲ। ਠੀਕ ਆ,
ਹਾਂਜੀ, ਕੋਈ ਪੈਸੇ ਭਰੂਗਾ ਆਪਾਂ ਦੇ ਦਾਂਗੇ, ਨਹੀਂ ਤਾਂ ਕੋਈ ਐਡੀ ਚੱਟੀ ਵੀ ਨਹੀਂ ਹੈਗੀ ਆਪਾਂ ਨੂੰ।
ਸਹੀ ਗੱਲ।
ਹਾਂਜੀ।
ਲਓ ਵੀ ਸੱਜਣੋ, ਇਹ ਅੱਜ ਦੀ ਵੀਡੀਓ ਤਿੰਨ ਨਗ ਸੀ ਬਾਈ ਕੋਲੇ। ਤਿੰਨਾਂ ਨਗਾਂ ਦੇ ਵਿੱਚੋਂ ਦੋਸਤੋ ਕੋਈ ਵੀ ਨਗ ਤੁਹਾਨੂੰ ਪਸੰਦ ਹੋਏ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।